ਕੀ ਤੁਸੀਂ ਗੁਰਦੁਆਰਾ ਸਾਹਿਬ ਵਿੱਚ ਨਤਮਸਤਕ ਹੁੰਦੇ ਸਮੇਂ ਸੰਗਤਾਂ ਨੂੰ ਲੂਣ ਅਤੇ ਝਾੜੂ ਚੜ੍ਹਾਉਂਦੇ ਹੋਏ ਵੇਖਿਆ ਹੈ? ਸ਼ਾਇਦ ਤੁਹਾਡੇ ਮਨ ਵਿੱਚ ਵੀ ਇਹ ਸਵਾਲ ਆਇਆ ਹੋਵੇ ਕਿ ਕਰੋੜਾਂ ਦੀ ਮਾਇਆ ਅਤੇ ਮਹਿੰਗੇ ਰੁਮਾਲਾ ਸਾਹਿਬ ਦੇ ਚੜ੍ਹਾਵੇ ਦੇ ਵਿਚਕਾਰ ਇਹਨਾਂ ਸਧਾਰਨ ਜਿਹੀਆਂ ਚੀਜ਼ਾਂ ਦੀ ਕੀ ਮਹੱਤਤਾ ਹੈ। ਇਹ ਉਹ ਵਸਤੂਆਂ ਹਨ ਜੋ ਬਾਜ਼ਾਰ ਵਿੱਚ ਤਾਂ ਬਹੁਤ ਸਸਤੀਆਂ ਮਿਲਦੀਆਂ ਹਨ, ਪਰ ਗੁਰੂ ਦੇ ਦਰਬਾਰ ਵਿੱਚ ਇਹਨਾਂ ਦੀ ਕੀਮਤ ਸੰਸਾਰੀ ਦੌਲਤ ਨਾਲ ਨਹੀਂ, ਸਗੋਂ ਸ਼ਰਧਾ ਦੇ ਤਰਾਜੂ ਨਾਲ ਤੋਲੀ ਜਾਂਦੀ ਹੈ। ਅਸਲ ਵਿੱਚ ਸਿੱਖ ਇਤਿਹਾਸ ਦੀ ਇਹ ਬਹੁਤ ਹੀ ਖੂਬਸੂਰਤ ਅਤੇ ਨਿਮਰਤਾ ਭਰੀ ਪ੍ਰਥਾ ਹੈ, ਜਿਸ ਦਾ ਸੰਬੰਧ Guru Angad Dev Ji ਦੇ ਜੀਵਨ ਅਤੇ Mata Khivi Ji ਦੀ ਦੂਰਅੰਦੇਸ਼ੀ ਸੋਚ ਨਾਲ ਜੁੜਿਆ ਹੋਇਆ ਹੈ। ਇਹ ਰੀਤ ਉਸ ਸਮੇਂ ਤੋਂ ਸ਼ੁਰੂ ਹੋਈ ਜਦੋਂ Bhai Lehna Ji, ਜੋ ਬਾਅਦ ਵਿੱਚ ਸਿੱਖਾਂ ਦੇ ਦੂਜੇ ਗੁਰੂ ਸ੍ਰੀ Guru Angad Dev Ji ਬਣੇ, ਪਹਿਲੀ ਵਾਰ ਸ੍ਰੀ Guru Nanak Dev Ji ਦੇ ਦਰਸ਼ਨਾਂ ਲਈ ਕਰਤਾਰਪੁਰ ਸਾਹਿਬ ਜਾਣ ਦੀ ਤਿਆਰੀ ਕਰ ਰਹੇ ਸਨ। ਜਦੋਂ ਉਹ ਰਵਾਨਾ ਹੋਣ ਲੱਗੇ ਤਾਂ ਉਹਨਾਂ ਦੀ ਮਹਿਲ ਯਾਨੀ ਪਤਨੀ ਮਾਤਾ ਖੀਵੀ ਜੀ ਨੇ ਇੱਕ ਬਹੁਤ ਹੀ ਅਨੋਖੀ ਬੇਨਤੀ ਕੀਤੀ। ਮਾਤਾ ਖੀਵੀ ਜੀ, ਜਿਨ੍ਹਾਂ ਦਾ ਜ਼ਿਕਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਵੀ ਆਉਂਦਾ ਹੈ ਅਤੇ ਜਿਨ੍ਹਾਂ ਨੇ ਲੰਗਰ ਦੀ ਸੇਵਾ ਨੂੰ ਇੱਕ ਨਵੀਂ ਪਛਾਣ ਦਿੱਤੀ, ਉਹ ਜਾਣਦੇ ਸਨ ਕਿ ਰੂਹਾਨੀ ਮਾਰਗ ਤੇ ਚੱਲਣ ਲਈ ਪਦਾਰਥਕ ਅਮੀਰੀ ਨਹੀਂ, ਸਗੋਂ ਮਨ ਦੀ ਨਿਰਮਲਤਾ ਚਾਹੀਦੀ ਹੈ। ਉਹਨਾਂ ਨੇ Bhai Lehna Ji ਨੂੰ ਕਿਹਾ, ਸੁਆਮੀ ਜੀ, ਤੁਸੀਂ ਅਕਾਲ ਪੁਰਖ ਦੇ ਰੂਪ Guru Nanak Dev Ji ਦੇ ਦਰਸ਼ਨਾਂ ਲਈ ਜਾ ਰਹੇ ਹੋ, ਪਰ ਗੁਰੂ ਦੇ ਦਰ ਤੇ ਕਦੇ ਖਾਲੀ ਹੱਥ ਨਹੀਂ ਜਾਈਦਾ। ਮੇਰੀ ਇਹ ਤੁੱਛ ਜਿਹੀ ਭੇਂਟ ਲੂਣ ਅਤੇ ਝਾੜੂ ਨਾਲ ਲੈ ਜਾਓ ਅਤੇ ਗੁਰੂ ਚਰਨਾਂ ਵਿੱਚ ਅਰਪਣ ਕਰਿਓ। ਮਾਤਾ ਖੀਵੀ ਜੀ ਦੀਆਂ ਇਹਨਾਂ ਭੇਂਟਾਂ ਪਿੱਛੇ ਬਹੁਤ ਡੂੰਘੇ ਅਰਥ ਲੁਕੇ ਹੋਏ ਸਨ। Bhai Lehna Ji ਇੱਕ ਵਾਰ ਤਾਂ ਹੈਰਾਨ ਹੋਏ ਕਿ ਗੁਰੂ ਸਾਹਿਬ ਜੀ ਲਈ ਇਹ ਸਧਾਰਨ ਵਸਤੂਆਂ ਕਿਉਂ, ਪਰ ਮਾਤਾ ਖੀਵੀ ਜੀ ਦੀ ਸ਼ਰਧਾ ਨੂੰ ਵੇਖਦੇ ਹੋਏ ਉਹਨਾਂ ਨੇ ਇਹ ਸਵੀਕਾਰ ਕਰ ਲਈਆਂ। ਮਾਤਾ ਖੀਵੀ ਜੀ ਨੇ ਲੂਣ ਕਿਉਂ ਭੇਜਿਆ? ਇਸ ਦੇ ਪਿੱਛੇ ਇੱਕ ਬਹੁਤ ਹੀ ਡੂੰਘਾ ਮਨੋਵਿਗਿਆਨਿਕ ਅਤੇ ਅਧਿਆਤਮਿਕ ਅਰਥ ਛੁਪਿਆ ਹੋਇਆ ਹੈ। ਅਸੀਂ ਜਾਣਦੇ ਹਾਂ ਕਿ ਜੇਕਰ ਅਸੀਂ ਮਿੱਠੀਆਂ ਚੀਜ਼ਾਂ ਖਾਈਏ ਤਾਂ ਬਹੁਤ ਜਲਦੀ ਸਾਡਾ ਮਨ ਭਰ ਜਾਂਦਾ ਹੈ ਅਤੇ ਫਿਰ ਅੱਕ ਜਾਂਦਾ ਹੈ, ਪਰ ਲੂਣ ਇੱਕ ਅਜਿਹੀ ਵਸਤੂ ਹੈ ਜਿਸ ਦਾ ਸਵਾਦ ਮਨੁੱਖ ਨੂੰ ਕਦੇ ਵੀ ਅੱਕਣ ਨਹੀਂ ਦਿੰਦਾ। ਜਿਵੇਂ ਲੂਣ ਤੋਂ ਬਿਨਾਂ ਛੱਤੀ ਪ੍ਰਕਾਰ ਦੇ ਭੋਜਨ ਵੀ ਬੇਸੁਆਦ ਲੱਗਦੇ ਹਨ, ਉਵੇਂ ਹੀ ਨਿਮਰਤਾ ਅਤੇ ਸੇਵਾ ਤੋਂ ਬਿਨਾਂ ਮਨੁੱਖੀ ਜੀਵਨ ਰੂਹਾਨੀ ਤੌਰ ਤੇ ਫਿੱਕਾ ਹੈ। ਮਾਤਾ ਖੀਵੀ ਜੀ ਦਾ ਮਕਸਦ ਇਹ ਸੀ ਕਿ ਜਦੋਂ Bhai Lehna Ji ਇਹ ਲੂਣ ਗੁਰੂ ਸਾਹਿਬ ਜੀ ਨੂੰ ਭੇਟ ਕਰਨ ਤਾਂ ਉਹ ਇਹ ਅਰਦਾਸ ਕਰਨ ਕਿ ਹੇ ਸੱਚੇ ਪਾਤਸ਼ਾਹ, ਜਿਵੇਂ ਲੂਣ ਦਾ ਸਾਥ ਭੋਜਨ ਨਾਲ ਹਮੇਸ਼ਾ ਬਣਿਆ ਰਹਿੰਦਾ ਹੈ ਅਤੇ ਇਨਸਾਨ ਇਸ ਤੋਂ ਕਦੇ ਨਹੀਂ ਅੱਕਦਾ, ਉਵੇਂ ਹੀ ਸਾਨੂੰ ਅਜਿਹੀ ਬਖਸ਼ਿਸ਼ ਕਰੋ ਕਿ ਅਸੀਂ ਤੁਹਾਡੀ ਸੇਵਾ ਕਰਦੇ ਹੋਏ ਕਦੇ ਨਾ ਥੱਕੀਏ ਅਤੇ ਸਾਡਾ ਮਨ ਤੁਹਾਡੀ ਭਗਤੀ ਦੇ ਸਵਾਦ ਤੋਂ ਕਦੇ ਨਾ ਉਚਾਟ ਹੋਵੇ। ਦੂਜੀ ਵਸਤੂ ਸੀ ਝਾੜੂ। ਝਾੜੂ ਨੂੰ ਆਮ ਤੌਰ ਤੇ ਨਿਮਰਤਾ ਦਾ ਚਿੰਨ੍ਹ ਮੰਨਿਆ ਜਾਂਦਾ ਹੈ। ਜਿਵੇਂ ਝਾੜੂ ਘਰ ਦੇ ਕੋਨੇ-ਕੋਨੇ ਵਿੱਚੋਂ ਕੂੜਾ ਕਰਕਟ ਬਾਹਰ ਕੱਢ ਕੇ ਉਸ ਨੂੰ ਪਵਿੱਤਰ ਬਣਾ ਦਿੰਦਾ ਹੈ, ਮਾਤਾ ਖੀਵੀ ਜੀ ਨੇ ਸੰਦੇਸ਼ ਦਿੱਤਾ ਕਿ ਗੁਰੂ ਸਾਹਿਬ ਜੀ ਆਪਣੀ ਕਿਰਪਾ ਦਾ ਝਾੜੂ ਸਾਡੇ ਮਨਾਂ ਤੇ ਫੇਰਨ।
ਝਾੜੂ ਦੀ ਇੱਕ ਇੱਕ ਤੀਲ ਸਾਨੂੰ ਇਹ ਵੀ ਸਿਖਾਉਂਦੀ ਹੈ ਕਿ ਜੇਕਰ ਅਸੀਂ ਇਕੱਠੇ ਹੋ ਕੇ, ਜਥੇਬੰਦ ਹੋ ਕੇ ਸੇਵਾ ਕਰੀਏ, ਤਾਂ ਹੀ ਅਸੀਂ ਸਮਾਜ ਅਤੇ ਆਪਣੇ ਅੰਦਰੋਂ ਬੁਰਾਈਆਂ ਦਾ ਕੂੜਾ ਸਾਫ਼ ਕਰ ਸਕਦੇ ਹਾਂ। ਸਾਡੇ ਮਨਾਂ ਵਿੱਚ ਹਉਮੈ ਯਾਨੀ ਹੰਕਾਰ, ਕਾਮ, ਕ੍ਰੋਧ, ਲੋਭ ਅਤੇ ਮੋਹ ਵਰਗੀ ਬਹੁਤ ਗੰਦਗੀ ਜਮ੍ਹਾਂ ਹੈ। ਝਾੜੂ ਚੜ੍ਹਾਉਣ ਦਾ ਭਾਵ ਇਹ ਹੈ ਕਿ ਅਸੀਂ ਗੁਰੂ ਅੱਗੇ ਸਮਰਪਣ ਕਰ ਰਹੇ ਹਾਂ ਕਿ ਉਹ ਸਾਡੇ ਅੰਦਰੋਂ ਹੰਕਾਰ ਦੀ ਮੈਲ ਸਾਫ਼ ਕਰਕੇ ਸਾਨੂੰ ਨਿਰਮਲ ਬਣਾ ਦੇਣ। ਇਸੇ ਕਾਰਨ ਅੱਜ ਵੀ ਜਦੋਂ ਕੋਈ ਸ਼ਰਧਾਲੂ ਗੁਰਦੁਆਰਾ ਸਾਹਿਬ ਵਿੱਚ ਲੂਣ ਜਾਂ ਝਾੜੂ ਦੀ ਸੁੱਖਣਾ ਸੁੱਖਦਾ ਹੈ, ਤਾਂ ਉਹ ਸਿਰਫ ਵਸਤੂਆਂ ਨਹੀਂ ਚੜ੍ਹਾ ਰਿਹਾ ਹੁੰਦਾ, ਬਲਕਿ ਉਹ ਨਿਮਰਤਾ, ਸੇਵਾ ਅਤੇ ਮਨ ਦੀ ਸ਼ੁੱਧੀ ਦੀ ਭੀਖ ਮੰਗ ਰਿਹਾ ਹੁੰਦਾ ਹੈ। ਇਹ ਪ੍ਰਥਾ ਸਾਨੂੰ ਯਾਦ ਦਿਵਾਉਂਦੀ ਹੈ, ਗੁਰੂ ਨੂੰ ਮਹਿੰਗੇ ਤੋਹਫਿਆਂ ਦੀ ਲੋੜ ਨਹੀਂ, ਬਲਕਿ ਸਾਡੇ ਸਾਫ਼ ਮਨ ਅਤੇ ਸੇਵਾ ਭਾਵਨਾ ਦੀ ਲੋੜ ਹੈ। ਇਹ ਭੇਟਾ ਸਾਨੂੰ ਸਿਖਾਉਂਦੀ ਹੈ ਕਿ ਗੁਰੂ ਦੇ ਦਰਬਾਰ ਵਿੱਚ ਵੱਡਾ ਉਹ ਨਹੀਂ ਜਿਸ ਕੋਲ ਧਨ ਹੈ, ਸਗੋਂ ਉਹ ਹੈ ਜੋ ਸਭ ਤੋਂ ਵੱਧ ਨੀਵਾਂ ਹੋ ਕੇ ਸੇਵਾ ਕਰ ਸਕਦਾ ਹੈ। ਇਹ ਸੁੰਦਰ ਇਤਿਹਾਸ ਸਾਨੂੰ ਦੱਸਦਾ ਹੈ ਕਿ ਸੇਵਾ ਵਿੱਚ ਹੀ ਮੇਵਾ ਹੈ। Mata Khivi Ji, ਜਿਨ੍ਹਾਂ ਨੇ ਖੁਦ ਲੰਗਰ ਦੀ ਸੇਵਾ ਵਿੱਚ ਆਪਣਾ ਜੀਵਨ ਲਗਾ ਦਿੱਤਾ, ਸਾਨੂੰ ਸਿਖਾ ਗਏ ਕਿ ਗੁਰੂ ਦੇ ਦਰ ਤੇ ਨੀਵਾਂ ਹੋ ਕੇ ਹੀ ਉੱਚਾ ਪਦ ਪ੍ਰਾਪਤ ਕੀਤਾ ਜਾ ਸਕਦਾ ਹੈ। ਕੀ ਤੁਸੀਂ ਵੀ ਕਦੇ ਗੁਰਦੁਆਰਾ ਸਾਹਿਬ ਵਿਖੇ ਲੂਣ ਜਾਂ ਝਾੜੂ ਦੀ ਭੇਟਾ ਸਜਾਈ ਹੈ? ਕੀ ਤੁਹਾਡੀ ਕੋਈ ਅਜਿਹੀ ਸੁੱਖਣਾ ਹੈ ਜੋ ਪੂਰੀ ਹੋਈ ਹੋਵੇ ਅਤੇ ਜਿਸ ਨੇ ਤੁਹਾਡੀ ਜ਼ਿੰਦਗੀ ਬਦਲ ਦਿੱਤੀ ਹੋਵੇ? ਸਾਨੂੰ ਕਮੈਂਟ ਕਰਕੇ ਆਪਣੇ ਅਨੁਭਵ ਜ਼ਰੂਰ ਦੱਸਣਾ ਜੀ। ਸਤਿ ਸ਼੍ਰੀ ਅਕਾਲ।